30 ਸਾਲ ਪਹਿਲਾਂ ਅਕਾਊਂਟੈਂਟ ਨੇ ਲਈ ਸੀ ਰਿ/ਸ਼/ਵ/ਤ 500 ਰੁਪਈਆ, ਪਰ ਹੁਣ ਜਦੋਂ ਰਿਟਾਇਰਮੈਂਟ ਤੋਂ ਬਾਅਦ ਬੁੱਢਾ ਹੋ ਗਿਆ, ਹੁਣ ਸਜ਼ਾ ਹੋ ਗਈ ਆ ਉਸ ਨੂੰ। ਤੁਹਾਨੂੰ ਦੱਸ ਦਈਏ, ਇਹ ਖਬਰ ਸੁਣ ਕੇ ਤੁਸੀਂ ਵਾਕਈ ਹੈਰਾਨ ਹੋ ਜਾਓਗੇ ਕਿ 30 ਸਾਲ ਪਹਿਲਾਂ ਰਿ/ਸ਼/ਵ/ਤ ਲਈ ਹੋਵੇ 500 ਰੁਪਈਆ, ਕਰੀਬ 1995 ਦੇ ਆਸ-ਪਾਸ, ਪਰ ਅੱਜ 70 ਸਾਲ ਬਾਅਦ, ਸੌਰੀ, 70 ਸਾਲ ਦੀ ਉਮਰ 'ਚ ਅੱਜ ਉਸ ਨੂੰ ਸਜ਼ਾ ਹੋ ਗਈ, ਯਾਨੀ ਕਿ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਆ। ਪੂਰੀ ਕਹਾਣੀ ਦੱਸਦੀ ਹੈ, ਕਹਾਣੀ ਕਿੱਥੋਂ ਦੀ ਆ, ਇਹ ਕਿਵੇਂ ਕਹਾਣੀ ਬਣਦੀ ਆ। ਤੁਹਾਨੂੰ ਦੱਸ ਦਈਏ ਕਿ ਸੁਪਰੀਮ ਕੋਰਟ ਨੇ ਫੈਸਲਾ ਸੁਣਾਇਆ ਹੈ ਕਿ ਇੱਕ ਰਿਟਾਇਰ ਹੋਏ 70 ਸਾਲਾਂ ਦੇ ਵਿਅਕਤੀ ਨੂੰ 500 ਰੁਪਈਆ ਜੋ 30 ਸਾਲ ਪਹਿਲਾਂ ਉਸਨੇ ਰਿ/ਸ਼/ਵ/ਤ ਵਜੋਂ ਲਿਆ ਸੀ, ਉਸ ਨੂੰ ਸਜ਼ਾ ਸੁਣਾ ਦਿੱਤੀ ਆ, ਜੇਲ੍ਹ ਦੇ ਵਿੱਚ ਭੇਜ ਦਿੱਤਾ ਹੈ। ਪਰ ਕੀ 30 ਸਾਲ ਕੋਰਟਾਂ ਦੇ ਵਿੱਚ ਹੀ ਲੜਦਾ ਰਿਹਾ ਪੀੜਤ? ਨਹੀਂ, ਕੋਰਟ ਦੇ ਵਿੱਚ ਜਦੋਂ ਲੜਿਆ ਤਾਂ ਕੋਰਟ ਨੇ ਉਸ ਨੂੰ ਬਰੀ ਕਰ ਦਿੱਤਾ। ਤੁਹਾਨੂੰ ਦੱਸ ਦਈਏ, ਪਹਿਲਾਂ ਇੱਕ ਕੋਰਟ ਨੇ ਉਸ ਨੂੰ ਸਜ਼ਾ ਸੁਣਾ ਦਿੱਤੀ ਸੀ ਔਰ ਉਸ ਤੋਂ ਬਾਅਦ ਉਹ ਜੇਲ੍ਹ ਗਿਆ। ਉਸ ਨੇ ਉਸ ਕੇਸ ਨੂੰ ਹਾਈ ਕੋਰਟ ਦੇ ਵਿੱਚ ਚੁਣੌਤੀ ਦਿੱਤੀ, ਪਰ ਹਾਈ ਕੋਰਟ ਨੇ ਉਸ ਨੂੰ ਬਰੀ ਕਰ ਦਿੱਤਾ। ਉਸ ਤੋਂ ਬਾਅਦ ਉਸ ਕੇਸ ਨੂੰ ਸੁਪਰੀਮ ਕੋਰਟ ਦੇ ਵਿੱਚ ਲੈ ਕੇ ਜਾਇਆ ਗਿਆ। ਸੁਪਰੀਮ ਕੋਰਟ ਨੇ ਪਹਿਲੇ ਕੇਸ ਨੂੰ, ਆਰਡਰ ਨੂੰ ਸਟੈਂਡ ਤੇ ਰੱਖਦਿਆਂ ਉਸ ਨੂੰ ਫਿਰ ਸਜ਼ਾ ਸੁਣਾ ਦਿੱਤੀ। ਇਸ ਦੇ ਵਿੱਚ ਕਰੀਬ 30 ਸਾਲ ਬੀਤ ਗਏ ਔਰ ਹੈਰਾਨੀ ਦੀ ਗੱਲ ਇਹ ਆ ਵੀ ਜਿਸ ਬੰਦੇ ਨੇ ਸ਼ਿਕਾਇਤ ਕੀਤੀ ਸੀ, ਉਹ ਹੁਣ ਦੁਨੀਆ ਤੇ ਨਹੀਂ ਰਿਹਾ, ਯਾਨੀ ਕਿ ਉਸ ਨੂੰ ਇਨਸਾਫ ਉਦੋਂ ਮਿਲਿਆ ਜਦੋਂ ਉਸ ਦੀ ਮੌਤ ਹੋ ਗਈ ਆ। ਇਨਸਾਫ ਦੇਖਣ ਲਈ ਉਹ ਇਸ ਦੁਨੀਆ ਤੇ ਜਿੰਦਾ ਨਹੀਂ। ਪਰ ਇਹ ਕਹਾਣੀ 1995 ਦੀ ਆ, ਜਦੋਂ ਰੰਗੇ ਹੱਥੀਂ ਪੁਲਿਸ ਇਸ ਰਿਟਾਇਰਮੈਂਟ ਵਾਲੇ ਅਕਾਊਂਟੈਂਟ ਨੂੰ, ਜਿਸ ਦਾ ਨਗੇਸ਼ ਡੋਡੂ ਨਾਮ ਦੱਸਿਆ ਜਾ ਰਿਹਾ, ਜਿਹੜਾ ਰਿ/ਸ਼/ਵ/ਤ 500 ਰੁਪਏ ਇੱਕ ਕਿਸਾਨ ਤੋਂ ਲੈਂਦਾ ਇੱਕ ਐਨਓਸੀ ਦੇ ਬਦਲੇ, ਔਰ ਉਸ ਤੋਂ ਬਾਅਦ ਰਿ/ਸ਼/ਵ/ਤ ਨੂੰ ਲੈਂਦੇ ਹੋਏ ਰੰਗੇ ਹੱਥੀਂ ਪੁਲਿਸ ਦੇ ਵੱਲੋਂ ਫੜ ਲਿਆ ਜਾਂਦਾ, ਕੇਸ ਬਣਦਾ ਹੈ, ਕੇਸ ਤੋਂ ਬਾਅਦ ਸਜ਼ਾ ਹੁੰਦੀ ਹੈ, ਸਜ਼ਾ ਤੋਂ ਬਾਅਦ ਚੁਣੌਤੀ ਹੋ ਜਾਂਦੀ ਹੈ ਉੱਪਰਲੀ ਕੋਰਟ 'ਚ, ਉਸ ਤੋਂ ਬਾਅਦ ਫਿਰ ਉਸ ਨੂੰ ਬਰੀ ਕਰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਉਸ ਨੂੰ ਪੁਲਿਸ ਫਿਰ ਸੁਪਰੀਮ ਕੋਰਟ ਦੇ ਵਿੱਚ ਲੈ ਕੇ ਜਾਂਦੀ ਹੈ ਔਰ ਉਸ ਤੋਂ ਬਾਅਦ ਹੁਣ ਫੈਸਲਾ ਫਿਰ ਆਉਂਦਾ ਹੈ। ਇਹ ਲਗਾਤਾਰ 30 ਸਾਲ ਇਸ ਤਰ੍ਹਾਂ ਚੱਲਦਾ ਰਿਹਾ। ਇਸ ਤੋਂ ਮੇਨ ਗੱਲ ਦੇਖਣ ਵਾਲੀ ਕੀ ਆ? ਮੇਨ ਗੱਲ ਦੇਖਣ ਵਾਲੀ ਇਹ ਹੈ ਵੀ ਅਗਰ ਤੁਸੀਂ ਸ਼ਿਕਾਇਤ ਕੀਤੀ ਹੋਈ ਆ ਤਾਂ ਤੁਸੀਂ ਟਾਈਮ ਲੱਗ ਸਕਦਾ ਹੈ, ਪਰ ਉਸ ਦਾ ਜਿਹੜਾ ਇਨਸਾਫ ਉਹ ਜ਼ਰੂਰ ਮਿਲੇਗਾ। ਪਰ ਇੱਥੇ ਇਨਸਾਫ 30 ਸਾਲ ਬਾਅਦ ਮਿਲਿਆ, ਜਦੋਂ ਉਹ ਬੰਦਾ ਜਿੰਦਾ ਹੀ ਨਹੀਂ ਸੀ ਜਿਸ ਨੇ ਸ਼ਿਕਾਇਤ ਕੀਤੀ ਸੀ। ਤੁਹਾਨੂੰ ਦੱਸ ਦਈਏ ਕਿ ਫਿਲਹਾਲ ਦੀ ਘੜੀ ਇਹੋ ਜਿਹੀਆਂ ਬਹੁਤ ਸਾਰੀਆਂ ਖਬਰਾਂ ਆਉਂਦੀਆਂ ਨੇ, ਜ਼ਿਆਦਾਤਰ ਉਹਨਾਂ ਦੇ ਵਿੱਚੋਂ ਰਿ/ਸ਼/ਵ/ਤ ਦੇ ਦੋਸ਼ ਸਿੱਧ ਵੀ ਹੋ ਜਾਂਦੇ ਨੇ, ਰੰਗੇ ਹੱਥੀਂ ਤੱਕ ਫੜ ਲਿਆ ਜਾਂਦਾ ਹੈ, ਲੇਕਿਨ ਫਿਰ ਵੀ ਬਾਈ ਇੱਜ਼ਤ ਬਰੀ ਹੋ ਜਾਂਦੇ ਨੇ। ਬਹੁਤ ਸਾਰੇ ਇਹੋ ਜਿਹੇ ਕੇਸ ਵੀ ਸਾਹਮਣੇ ਆਉਂਦੇ ਨੇ, ਪਰ ਇਸ ਕੇਸ ਨੇ ਇਤਿਹਾਸ ਬਣਾ ਦਿੱਤਾ। ਇਹ ਕੇਸ ਦਰਅਸਲ ਕਰਨਾਟਕਾ ਤੋਂ ਸਾਹਮਣੇ ਆ ਰਿਹਾ।
ਕਰਨਾਟਕਾ ਤੋਂ ਇਹ ਮਸਲਾ ਖੜਾ ਹੁੰਦਾ ਹੈ, ਉੱਥੋਂ ਦੇ ਲਾਗਲੇ ਇੱਕ ਪਿੰਡ ਦਾ, ਜਿਸ ਤੋਂ ਬਾਅਦ ਇਹ ਕਹਾਣੀ ਚੱਲਦੀ ਰਹਿੰਦੀ ਹੈ। 30 ਸਾਲ ਕਿੰਨੀਆਂ ਤਰੀਕਾਂ ਤੇ ਗਿਆ ਹੋਵੇਗਾ ਉਹ ਬੰਦਾ, ਕਿੰਨੀ ਵਾਰ ਜਿਹੜਾ ਹਰਾਸ ਹੋਇਆ ਹੋਵੇਗਾ ਜੋ ਮਦਈ ਸੀਗਾ, ਜਿਸ ਦੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਸੀ, ਕਿੰਨਾ ਕੁਝ ਹੋਇਆ ਹੋਵੇਗਾ ਜਿਸ ਤੋਂ ਬਾਅਦ ਇਹ ਸਾਰਾ ਕੁਝ ਹੋਇਆ। ਪਰ ਅੱਜ ਦੱਸਿਆ ਜਾ ਰਿਹਾ ਕਿ ਉਹ ਇਸ ਦੁਨੀਆ ਦੇ ਵਿੱਚ ਹੀ ਨਹੀਂਗਾ। ਉਹ ਤਾਂ ਇਨਸਾਫ ਨਹੀਂ ਦੇਖ ਪਾ ਰਿਹਾ, ਲੇਕਿਨ ਕਰੋੜਾਂ ਲੋਕ ਅੱਜ ਇਸ ਵੀਡੀਓ ਦੇ ਮਾਧਿਅਮ ਰਾਹੀਂ, ਹੋਰ ਚੈਨਲਾਂ ਦੀਆਂ ਵੀਡੀਓ ਦੇ ਮਾਧਿਅਮ ਰਾਹੀਂ ਲੱਖਾਂ ਕਰੋੜਾਂ ਲੋਕ ਇਸ ਇਨਸਾਫ ਨੂੰ ਦੇਖਦੇ ਨਜ਼ਰ ਆ ਰਹੇ ਨੇ। ਦੂਜੇ ਪਾਸੇ ਤੰਜ ਵੀ ਕੱਸਦੇ ਨਜ਼ਰ ਆ ਰਹੇ ਨੇ ਲੋਕ ਕਿ 30 ਸਾਲਾਂ ਬਾਅਦ ਇਨਸਾਫ ਮਿਲਿਆ। ਇਨਸਾਫ ਉਦੋਂ ਹੀ ਮਿਲ ਜਾਣਾ ਚਾਹੀਦਾ ਸੀ, ਇਹਨੂੰ ਸਜ਼ਾ ਉਦੋਂ ਮਿਲਣੀ ਚਾਹੀਦੀ ਸੀ ਜਿਸ ਬੰਦੇ ਨੇ ਰਿਸ਼ਵਤ ਲਈ ਸੀ। ਰਿਟਾਇਰਮੈਂਟ ਵੀ ਉਸ ਦੀ ਹੋ ਗਈ, ਰਿਟਾਇਰਮੈਂਟ ਤੋਂ ਬਾਅਦ ਸਜ਼ਾ ਮਿਲੀ, ਜਾਣੀ ਕਿ ਹੋਰ ਕਿੰਨੇ ਲੋਕਾਂ ਨੂੰ ਇਸ ਨੇ ਸ਼ਿਕਾਰ ਬਣਾਇਆ ਹੋਏਗਾ, ਕਿੰਨੇ ਲੋਕਾਂ ਤੋਂ ਇਸ ਬੰਦੇ ਨੇ, ਇਸ ਅਕਾਊਂਟੈਂਟ ਨੇ ਰਿਸ਼ਵਤ ਲਈ ਹੋਏਗੀ, ਕਿੰਨੇ ਲੋਕ ਇਸ ਤੋਂ ਪੀੜਤ ਹੋਣਗੇ, ਪਰੇਸ਼ਾਨ ਹੋਣਗੇ। ਇਸ ਦੀ ਗੱਲ ਕਰਦੇ ਨਜ਼ਰ ਆ ਰਹੇ ਨੇ ਲੋਕ ਕਿ ਅਗਰ ਮੌਕੇ ਤੇ ਤੁਰੰਤ ਐਕਸ਼ਨ ਹੁੰਦਾ, ਇਸ ਨੂੰ ਨੌਕਰੀ ਤੋਂ ਕੱਢਿਆ ਜਾਂਦਾ, ਤਾਂ ਸ਼ਾਇਦ ਉਸ ਤੋਂ ਬਾਅਦ ਕੋਈ ਹੋਰ ਆਉਣ ਵਾਲਾ ਮੁਲਾਜ਼ਮ ਉਸ ਜਗ੍ਹਾ ਤੇ ਇਹ ਚੀਜ਼ ਨਾ ਕਰਦਾ, ਕਿਉਂਕਿ ਉਸ ਨੂੰ ਪਹਿਲਾਂ ਤੋਂ ਪਤਾ ਹੁੰਦਾ ਕਿ ਇਸ ਸੀਟ ਦੇ ਉੱਪਰ ਪਹਿਲਾਂ ਹੀ ਇੱਕ ਬੰਦਾ ਜੌਬ ਤੋਂ ਕੱਢ ਦਿੱਤਾ ਗਿਆ, ਉਸ ਬੰਦੇ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਆ, ਜੇਲ੍ਹ ਦੀਆਂ ਰੋਟੀਆਂ ਖਾ ਰਿਹਾ। ਇਹ ਚੀਜ਼ ਦੇ ਕੰਨ ਹੋ ਜਾਂਦੇ ਉਸ ਨੂੰ ਪਹਿਲਾਂ ਹੀ। ਪਰ ਤੁਹਾਨੂੰ ਦੱਸਦੇ ਹਾਂ ਕਿ ਉਹ ਲਗਾਤਾਰ ਸੇਵਾ ਤੇ ਉੱਪਰ ਸੇਵਾ ਨਿਭਾਉਂਦਾ ਰਿਹਾ ਆਪਣੀ, ਯਾਨੀ ਕਿ ਨੌਕਰੀ ਕਰਦਾ ਰਿਹਾ, ਉਧਰੋਂ ਕੇਸ ਚੱਲਦੇ ਰਹੇ, ਉਧਰੋਂ ਬਰੀ ਤੱਕ ਵੀ ਹੋ ਗਿਆ। ਪਰ ਉਸ ਬੰਦੇ ਦੀਆਂ ਅਰਦਾਸਾਂ ਨੇ ਕੰਮ ਕੀਤਾ, ਉਸ ਕਿਸਾਨ ਦੀਆਂ ਨੇ, ਜਿਸ ਤੋਂ ਪੈਸੇ ਲਏ ਸੀ, ਚਾਹੇ ਕਿ 500 ਰੁਪਈਆ ਸੀ, ਪਰ 1995 ਦੇ ਵਿੱਚ 500 ਰੁਪਈਏ ਦੀ ਕੀ ਕੀਮਤ ਹੋ ਸਕਦੀ ਆ, ਉਹ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ। ਕਰੀਬ 10 ਤੋਂ 20 ਹਜ਼ਾਰ ਰੁਪਈਆ ਤਾਂ ਇਸ ਦੀ ਕੀਮਤ ਆਪਾਂ ਮੰਨ ਸਕਦੇ ਕਿ ਉਸ ਸਮੇਂ ਵੈਲਿਊ ਹੋ ਸਕਦੀ ਆ 500 ਰੁਪਈਏ ਦੀ। ਪਰ ਉਸ ਬੰਦੇ ਨੂੰ 500 ਰੁਪਈਆ ਕਿੰਨਾ ਦੁਖ ਰਿਹਾ ਹੋਵੇਗਾ ਜਿਸ ਬੰਦੇ ਨੇ ਸ਼ਿਕਾਇਤ ਕੀਤੀ, ਕੰਮ ਕਰਾਉਣ ਬਦਲੇ 500 ਲਿਆ ਔਰ ਸ਼ਿਕਾਇਤ ਤੋਂ ਬਾਅਦ 30 ਸਾਲ ਤੱਕ ਉਹ ਬੰਦਾ ਕੋਰਟਾਂ ਦੇ ਵਿੱਚ ਉਸ ਬੰਦੇ ਦੇ ਮਗਰ ਪਿਆ ਰਿਹਾ। ਯਾਨੀ ਕਿ 500 ਰੁਪਈਏ ਦੀ ਗੱਲ ਨਹੀਂ ਹੋ ਸਕਦੀ ਇੱਥੇ, ਗੱਲ ਸਿਰਫ ਔਰ ਸਿਰਫ ਇਨਸਾਫ ਦੀ ਹੋ ਸਕਦੀ ਆ ਕਿ ਉਸ ਬੰਦਾ ਇਨਸਾਫ ਪਸੰਦ ਹੋਏਗਾ ਔਰ ਉਹ ਚਾਹੁੰਦਾ ਹੋਏਗਾ ਕਿ ਇਹ ਬੰਦਾ ਸਲਾਖਾਂ ਦੇ ਪਿੱਛੇ ਹੋਵੇ, ਇਸ ਲਈ ਉਸ ਬੰਦੇ ਨੇ ਇਸ ਕੇਸ ਦਾ ਪਿੱਛਾ ਤੱਕ ਨਹੀਂ ਛੱਡਿਆ ਔਰ ਇਸੇ ਲਈ ਲਗਾਤਾਰ ਉਹ ਤਰੀਕਾਂ ਤੇ ਲਗਾਤਾਰ ਉਹ ਪੈਰਵੀ ਕਰਦਾ ਰਿਹਾ। ਚਾਹੇ ਕਿ ਇੱਕ ਕੋਰਟ ਨੇ ਉਸ ਨੂੰ, ਹਾਈ ਕੋਰਟ ਨੇ ਉਸ ਨੂੰ ਜਿਹੜਾ ਦੋਸ਼ਾਂ ਤੋਂ ਬਾਹਰ ਕੱਢ ਦਿੱਤਾ ਸੀ, ਲੇਕਿਨ ਫਿਰ ਵੀ ਉਹ ਬੰਦਾ ਔਰ ਪੁਲਿਸ ਦਾ ਸਾਥ ਸੀ ਉਸ ਦੇ ਨਾਲ, ਉਹ ਨਹੀਂ ਹਾਰਿਆ। ਫਿਰ ਵੀ ਉੱਪਰਲੀਆਂ ਕੋਰਟਾਂ ਤੱਕ ਗਿਆ, ਸੁਪਰੀਮ ਕੋਰਟ ਐਂਡ ਤੱਕ ਗਿਆ। ਬਹੁਤ ਸਾਰੇ ਲੋਕ 90% ਸੁਪਰੀਮ ਕੋਰਟ ਤੱਕ ਜਾਂਦੇ ਹੀ ਨਹੀਂ, ਥੱਲੇ ਹੀ ਹਾਰ ਆ ਜਾਂ ਜਿੱਤ ਆ, ਉੱਥੇ ਹੀ ਰੁਕ ਜਾਂਦੇ ਨੇ। ਪਰ ਉਹ ਬੰਦਾ ਫਿਰ ਵੀ ਸੁਪਰੀਮ ਕੋਰਟ ਤੱਕ ਗਿਆ, ਪਰ ਹੁਣ ਅੱਜ 70 ਸਾਲ ਦੀ ਉਮਰ ਹੋ ਗਈ ਔਰ 70 ਸਾਲ ਦੀ ਉਮਰ 'ਚ ਜੇਲ੍ਹ ਦੇ ਵਿੱਚ ਬੈਠਾ ਹੁਣ ਕੀ ਸੋਚ ਰਿਹਾ ਹੋਏਗਾ ਕਿ ਮੈਂ ਵਾਕਿਆ ਹੀ ਕ੍ਰਾਈਮ ਕੀਤਾ ਸੀ, ਮੈਂ ਵਾਕਿਆ ਹੀ ਗਲਤ ਕੀਤਾ ਸੀ, ਜਿਸ ਦੀ ਸਜ਼ਾ ਅੱਜ ਮੈਨੂੰ ਮਿਲ ਰਹੀ ਆ। ਅਗਰ ਉਹ ਨਾ ਕਰਦਾ, ਅਗਰ ਇਸ ਤਰ੍ਹਾਂ ਨਾ ਹੁੰਦਾ, ਨਾ ਰਿਸ਼ਵਤ ਲਈ ਹੁੰਦੀ, ਤਾਂ ਸ਼ਾਇਦ ਅੱਜ ਸੇਵਾ ਮੁਕਤ ਤੋਂ ਬਾਅਦ ਹੋਣ ਤੋਂ ਬਾਅਦ, ਰਿਟਾਇਰਮੈਂਟ ਹੋਣ ਤੋਂ ਬਾਅਦ ਇਹ ਧੱਬਾ ਵੀ ਉਸ ਦੇ ਉੱਪਰ ਨਾ ਲੱਗਦਾ। ਔਰ ਦੂਜੇ ਪਾਸੇ ਇਤਿਹਾਸ ਵੀ ਬਣ ਗਿਆ ਕਿ ਚਾਹੇ 30 ਸਾਲ ਬਾਅਦ ਇਨਸਾਫ ਮਿਲਿਆ, ਪਰ ਇਨਸਾਫ ਉਸ ਪਰਿਵਾਰ ਨੂੰ ਜ਼ਰੂਰ ਮਿਲਿਆ। ਇਹ ਗੱਲਾਂ ਲੋਕ ਹੁਣ ਕਰਦੇ ਨਜ਼ਰ ਆ ਰਹੇ ਨੇ, ਪਿੰਡ ਦੇ ਲੋਕ ਕਰਦੇ ਨਜ਼ਰ ਆ ਰਹੇ ਨੇ, ਜਿਹੜੇ ਵਿਅਕਤੀ ਨੇ ਇਹ ਸ਼ਿਕਾਇਤ ਦਰਜ ਕਰਵਾਈ ਸੀ। ਔਰ ਦੂਜੇ ਪਾਸੇ ਜਿਸ ਨੂੰ ਜੇਲ੍ਹ ਹੋਈ ਆ, ਉਸ ਦੇ ਲਾਗਲੇ ਲੋਕ ਵੀ ਗੱਲਾਂ ਕਰਦੇ ਨਜ਼ਰ ਆ ਰਹੇ ਨੇ ਕਿ ਇਹ ਬੰਦੇ ਨੂੰ ਜੇਲ੍ਹ ਜਿਹੜੀ ਹੋਈ ਆ, ਇਹ ਬਿਲਕੁਲ ਠੀਕ ਹੋਇਆ। ਸੋਸ਼ਲ ਮੀਡੀਆ ਦੇ ਉੱਪਰ ਲਗਾਤਾਰ ਵੱਖ-ਵੱਖ ਤਰ੍ਹਾਂ ਦੀਆਂ ਟਿੱਪਣੀਆਂ ਹੋ ਰਹੀਆਂ ਨੇ। ਇਸ ਖਬਰ ਤੋਂ ਬਾਅਦ ਵੱਖ-ਵੱਖ ਤਰ੍ਹਾਂ ਦੇ ਲੋਕ ਕਮੈਂਟ ਕਰ ਰਹੇ ਨੇ, ਪੋਸਟਾਂ ਪਾ ਰਹੇ ਨੇ ਇਸ ਵੀਡੀਓ ਨੂੰ, ਇਸ ਖਬਰ ਨੂੰ ਦੇਖਣ ਤੋਂ ਬਾਅਦ। ਔਰ ਉਹਦੇ ਵਿੱਚ ਇੱਕੋ ਗੱਲ ਕਾਮਨ ਦੇਖੀ ਜਾ ਸਕਦੀ ਆ ਕਿ ਰਿਸ਼ਵਤ ਜਦੋਂ ਤੁਸੀਂ ਲਈ, ਉਸ ਦਾ ਅੰਤ ਮਾੜਾ ਹੈ। ਅੱਜ ਨਹੀਂ ਤਾਂ ਕੱਲ ਫੜੇ ਤਾਂ ਜਾਣਾ ਹੈ, ਜੇਲ੍ਹ ਦੀਆਂ ਸਲਾਖਾਂ ਪਿੱਛੇ ਤਾਂ ਜਾਣਾ ਹੈ, ਚਾਹੇ 30 ਸਾਲ ਲੱਗ ਜਾਣ, ਚਾਹੇ 20 ਸਾਲ ਲੱਗ ਜਾਣ, ਜਿਵੇਂ ਇਸ ਕੇਸ ਦੇ ਵਿੱਚ ਹੋਇਆ ਹੈ। ਬਹੁਤ ਸਾਰੀਆਂ ਇਹੋ ਜਿਹੀਆਂ, ਪਿੱਛੇ ਜਿਹੇ ਖਬਰ ਦੇਖੀ ਸੀ ਕਿ ਬੰਦਾ ਜੇਲ੍ਹ ਕੱਟ ਕੇ ਬਾਹਰ ਆਇਆ, ਹਾਲਾਂਕਿ ਇਸ ਤੋਂ ਆਪੋਜ਼ਿਟ ਸੀ, ਲੇਕਿਨ ਉਸ ਤੋਂ ਬਾਅਦ ਉਹ ਜਦੋਂ ਨੂੰ 15-20 ਸਾਲ ਜੇਲ੍ਹ ਕੱਟੀ, ਉਸ ਤੋਂ ਬਾਅਦ ਉਸ ਨੂੰ ਕੋਰਟ ਨੇ ਬਰੀ ਕੀਤਾ ਵੀ ਇਹ ਤਾਂ ਉਸ ਕੇਸ ਦੇ ਵਿੱਚ ਹੈਗਾ ਹੀ ਨਹੀਂ ਸੀ। ਯਾਨੀ ਕਿ ਇਨਸਾਫ ਚਾਹੇ ਦੇਰੀ ਨਾਲ ਮਿਲਦਾ ਹੈ, ਪਰ ਇਨਸਾਫ ਮਿਲਦਾ ਜ਼ਰੂਰ ਹੈ। ਜਿਵੇਂ ਇਸ ਕੇਸ ਦੇ ਵਿੱਚ ਇਸ ਪਰਿਵਾਰ ਨੂੰ ਮਿਲਿਆ, ਉਸ ਕਿਸਾਨ ਨੂੰ ਮਿਲਿਆ, ਚਾਹੇ ਕਿ ਉਹ ਕਿਸਾਨ ਦੁਨੀਆ ਤੇ ਹੈ ਹੀ ਨਹੀਂ, ਲੇਕਿਨ ਉਸ ਨੂੰ ਇਨਸਾਫ ਅੱਜ ਮਿਲਿਆ ਹੈ। ਦੂਜੇ ਪਾਸੇ ਇਹ ਵੀ ਸਵਾਲ ਉੱਠ ਰਿਹਾ ਹੈ ਕਿ ਇਨਸਾਫ ਕਿੰਨੀ ਦੇਰ ਬਾਅਦ ਮਿਲਿਆ। ਇਨਸਾਫ ਪਹਿਲਾਂ ਮਿਲ ਜਾਣਾ ਚਾਹੀਦਾ ਸੀ। ਉਹ ਹੋ ਸਕਦਾ ਜਿਉਂਦੇ ਜੀ ਇਸ ਇਨਸਾਫ ਨੂੰ ਦੇਖਦਾ, ਸ਼ਿਕਾਇਤ ਕਰਤਾ, ਤਾਂ ਸ਼ਾਇਦ ਕਿੰਨਾ ਕੁ ਖੁਸ਼ ਹੁੰਦਾ, ਕਿੰਨਾ ਕੁ ਪਿੰਡ ਦੇ ਵਿੱਚ ਹੋ ਸਕਦਾ ਢੋਲ ਵਜਾ ਕੇ ਪਿੰਡ ਵਾਲਿਆਂ ਨੂੰ ਦੱਸਦਾ ਕਿ ਅੱਜ ਮੇਰੀ ਜਿੱਤ ਹੋਈ ਆ, ਅੱਜ ਮੈਂ ਜਿੱਤਿਆ। ਪਰ ਉਸ ਦੀ ਮੌਤ ਹੋ ਗਈ, ਮੌਤ ਤੋਂ ਬਾਅਦ ਉਸ ਨੂੰ ਇਨਸਾਫ ਮਿਲਿਆ। ਯਾਨੀ ਕਿ ਭਾਰਤ ਦੇ ਵਿੱਚ ਇਨਸਾਫ ਚਾਹੇ ਦੇਰੀ ਨਾਲ ਮਿਲਦਾ ਹੈ, ਲੇਕਿਨ ਮਿਲਦਾ ਜ਼ਰੂਰ ਹੈ। ਪਰ ਦੂਜੇ ਪਾਸੇ ਲੋਕ ਇਹ ਵੀ ਗੱਲਾਂ ਕਰਦੇ ਨੇ ਕਿ ਇਨਸਾਫ ਜਿਹੜਾ ਹੈ, ਉਹ ਇੰਨੀ ਦੇਰੀ ਨਾਲ ਨਹੀਂ ਮਿਲਣਾ ਚਾਹੀਦਾ, ਇਨਸਾਫ ਥੋੜ੍ਹੇ ਟਾਈਮ ਦੇ ਵਿੱਚ ਮਿਲ ਜਾਣਾ ਚਾਹੀਦਾ ਹੈ। ਔਰ ਇਨਸਾਫ ਇਸ ਤਰ੍ਹਾਂ ਦਾ ਵੀ ਨਹੀਂ ਹੋਣਾ ਚਾਹੀਦਾ ਕਿ ਬੰਦੇ ਦੀ ਮੌਤ ਹੋ ਜੇ, 30-30, 40-40 ਸਾਲ ਲੰਘ ਜਾਣ, ਉਸ ਤੋਂ ਬਾਅਦ ਇਨਸਾਫ ਮਿਲੇ, ਜਿਵੇਂ ਇਸ ਕੇਸ ਦੇ ਵਿੱਚ 30 ਸਾਲਾਂ ਬਾਅਦ ਇਨਸਾਫ ਮਿਲਿਆ। ਔਰ ਵਾਕਈ ਜਦੋਂ ਇਹ ਟਾਈਟਲ ਤੁਸੀਂ ਵੀ ਪੜ੍ਹਿਆ ਹੋਏਗਾ, ਤੁਸੀਂ ਵੀ ਦੇਖਿਆ ਹੋਏਗਾ, ਤਾਂ ਤੁਸੀਂ ਵੀ ਹੈਰਾਨ ਹੋਏ ਹੋਵੋਗੇ ਵੀ 30 ਸਾਲਾਂ ਬਾਅਦ ਇਨਸਾਫ ਮਿਲਿਆ। ਜਦੋਂ ਰਿਟਾਇਰਮੈਂਟ ਹੋ ਗਈ, ਉਸ ਤੋਂ ਬਾਅਦ ਉਹਨੂੰ ਜੇਲ੍ਹ ਹੋਈ ਬੰਦੇ ਨੂੰ, ਉਹ ਅੱਜ ਸਲਾਖਾਂ ਦੇ ਪਿੱਛੇ ਆ। ਸ਼ਾਇਦ ਇਹ ਚੀਜ਼ ਤੁਸੀਂ ਵੀ ਪਹਿਲੀ ਵਾਰ ਸੁਣੀ ਹੋਏਗੀ, ਪਰ ਵਾਕਿਆ ਹੀ ਇਸ ਤਰ੍ਹਾਂ ਦਾ ਹੋਇਆ ਹੈ। ਪਰ ਇਸ ਬਾਬਤ ਤੁਸੀਂ ਜੋ ਵੀ ਤੁਹਾਡੇ ਦਿਮਾਗ ਦੇ ਵਿੱਚ ਕੋਈ ਰਾਏ ਆਉਂਦੀ ਆ, ਉਹ ਸਾਂਝੀ ਕਰੋ। ਕੋਈ ਵੀ ਗੱਲ ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀ, ਇਸ ਤਰ੍ਹਾਂ ਹੋਣਾ ਚਾਹੀਦਾ ਸੀ, ਉਹ ਵੀ ਸਾਂਝਾ ਕਰੋ। ਤੁਹਾਡਾ ਕੋਈ ਕੇਸ ਆ, ਤੁਹਾਡੀ ਕੋਈ ਕਹਾਣੀ ਆ, ਉਹ ਵੀ ਕਮੈਂਟ ਦੇ ਵਿੱਚ ਸਾਂਝੀ ਕਰੋ। ਪੂਰੀ ਜਾਣਕਾਰੀ ਜ਼ਰੂਰ ਸ਼ੇਅਰ ਕਰੋ। ਤੁਸੀਂ ਕੀ ਸੋਚਦੇ ਹੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ?